ਸਵੇਰੇ ਵੇਖ ਕਿਹੜੀਆਂ ਬੱਸਾਂ ਇੱਥੇ ਫੂਕਦਾ ਮੈਂ ਪਿਆ।
ਸਕੂਟਰੀ ਉਧਰ ਪਰਾਂ ਕਰਾ ਦਿੱਤੀ।
ਭਾਜੀ, ਤੁਹਾਡੇ ਕੋਲ ਬੱਸ ਨਹੀਂ ਖਲਾਰੀ ਗਈ ਬਾਈਪਾਸ ਤੇ?
ਪਰ ਬੰਦੇ ਫੜੇ ਜਾਂਦੇ, ਬੰਦੇ ਮਾਰ ਕੇ ਚੱਲੇ, ਤੁਹਾਡੇ ਕੋਲ ਬੱਸ ਨਹੀਂ ਫੜੀ ਜਾਂਦੀ। ਭਾਜੀ, ਫੜੋ ਹੁਣੇ ਬੱਸ ਤੇ ਰੋਕੋ, ਬੱਸ ਕਲਕੱਤੇ ਚਲੀ ਜਾਊ। ਇਹਨੂੰ ਕੀ ਕੱਚੀ ਬੱਸ ਫੜੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੇਰਾ ਨਾਮ ਮਨੀ ਖੋਸਲਾ ਜੀ, ਮੇਰੇ ਬ੍ਰਦਰ ਦਾ ਹੋਇਆ ਜੇ। ਇਹ ਬਾਜ਼ਾਰ ਦੇ ਕੋਲ ਘੁੰਮਦਾ ਪਿਆ ਸੀ, ਇਹਦੇ ਉੱਤੇ ਬੱਸ ABC ਕੋਈ ਪ੍ਰਾਈਵੇਟ ਬੱਸ ਸੀ, ਇਹ ਲੱਗਦਾ ਪਿਆ ਉਹਨਾਂ ਨੇ ਜ਼ੋਰ ਦੀ ਫਾਸਟ ਆਈ ਬੱਸ ਤੇ ਇਹਦੇ ਉੱਤੇ ਬੱਸ ਚਾੜਤੀ ਉਹਨੇ। ਇਹ ਮੌਕੇ ਤੇ ਹੀ ਡੈਥ ਹੋ ਗਈ ਇਹਦੀ। ਸਵੇਰੇ ਆਪਾਂ ਪੋਸਟਮਾਰਟਮ ਤਾਂ ਕੀਤਾ ਜਾਏਗਾ, ਸਾਡੇ ਅੱਗੇ ਬੱਸ ਵਾਲਾ ਤੇ ਬੱਸ ਸਾਡੇ ਦੋਵੇਂ ਅੱਗੇ ਆਉਣਗੇ, ਫਿਰ ਆਪਾਂ ਪੋਸਟਮਾਰਟਮ ਕੀਤਾ ਜਾਏਗਾ। ਉਦਾਂ ਆਪਾਂ ਕੁਝ ਨਹੀਂ ਜੇ ਕਰਨਾ ਹੈਗਾ ਜੀ। ਸਾਡਾ ਸਾਰਾ ਸ਼ਹਿਰ ਸਹਿਯੋਗ ਦੇ ਰਿਹਾ ਇੱਥੇ, ਸਾਰਾ ਸ਼ਹਿਰ ਸਾਡੇ ਨਾਲ ਖਲੋਤਾ ਹੋਇਆ ਹੈ ਇਸ ਟਾਈਮ। ਬਸ ਸਾਡਾ ਇੱਕੋ ਹੀ ਮੁੱਦਾ ਜੇ, ਆਪਾਂ ਪੋਸਟਮਾਰਟਮ ਤਾਂ ਕਰਨਾ ਜੇ ਸਾਡਾ ਇੱਥੇ ਬੱਸ ਵਾਲਾ ਤੇ ਸਾਡਾ ਉਹ ਡਰਾਈਵਰ ਇੱਥੇ ਹੋਏਗਾ, ਫਿਰ ਆਪਾਂ ਸਾਰੀ ਅੱਗੇ ਕਾਰਵਾਈ ਕਰਨੀ ਜੇ। ਉਹਨਾਂ ਤੱਕ ਆਪਾਂ ਕੁਝ ਨਹੀਂ ਜੇ ਕਰਨਾ ਹੈਗਾ ਇੱਥੇ।
ਪ੍ਰਾਈਵੇਟ ਬੱਸਾਂ ਬਹੁਤ ਤੇਜ਼ ਲੰਘਦੀਆਂ ਸ਼ਹਿਰ ਦੇ ਵਿੱਚੋਂ ਕਈ ਵਾਰ।
ਕੋਈ ਗੱਲ ਨਹੀਂ, ਸਵੇਰੇ ਆਪਾਂ ਬੱਸਾਂ ਵਾਲਿਆਂ ਨੂੰ ਸਭ ਨੂੰ ਇੱਕ ਵਾਰੀ ਇੱਥੇ ਆਉਣਗੇ ਸਾਡੇ ਕੋਲ, ਜਿਹਨੇ ਬੱਸ ਨੇ ਕੀਤਾ ਵਾ, ਫਿਰ ਆਪਾਂ ਅੱਗੇ ਕਾਰਵਾਈ ਕਰਾਂਗੇ। ਉਸ ਤੋਂ ਬਾਅਦ ਕੁਝ ਨਹੀਂ ਜੇ ਆਪਾਂ ਕਰਨਾ। ਅਸੀਂ ਪੋਸਟਮਾਰਟਮ ਉਦੋਂ ਹੀ ਕਰਾਂਗੇ ਜਦੋਂ ਤੱਕ ਸਾਡੇ ਕੋਲ ਡਰਾਈਵਰ ਤੇ ਬੱਸ ਤੇ ਸਾਡੀ ਮੌਜੂਦਤਾ ਨਹੀਂ ਹੋਏਗੀ।
ਅਨਿਲ ਖੋਸਲਾ ਹੀ ਆਪਣੇ ਅਸ਼ਵਨੀ ਕੁਮਾਰ ਦਾ ਬੇਟਾ, ਧਾਰੀਵਾਲ ਤੋਂ ਸੀ। ਉਹਦਾ ਅੱਜ ਕੋਈ ਪ੍ਰਾਈਵੇਟ ਬੱਸ ਆ, ਉਹ ਕੋਈ ਸਾਈਡ ਮਾਰ ਕੇ ਇਹਨੂੰ ਐਕਸੀਡੈਂਟ ਕਰਕੇ ਤੇ ਇਹਦੇ ਉੱਤੋਂ ਦੀ ਬੱਸ ਲੰਘਾ ਕੇ ਲੈ ਗਈ ਆ ਤੇ ਇਹਦੀ ਮੌਤ ਹੋ ਚੁੱਕੀ ਆ ਤੇ ਅਗਲੀ ਕਾਰਵਾਈ ਅਸੀਂ ਲਿਆ ਰਹੇ ਆ, ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ। ਜੇ ਸਾਨੂੰ ਸੂਚਨਾ ਮਿਲੀ ਆ ਤੇ ਟੈਕਨੀਕਲ ਤੌਰ ਤੇ ਆਪਣੇ ਅਮਲ 'ਚ ਲਿਆ ਕੇ, ਕਾਰਵਾਈ ਅਮਲ 'ਚ ਲਿਆ ਕੇ ਆਪਾਂ ਉਹਨਾਂ ਨੂੰ, ਬੱਸ ਵਾਲੇ ਨੂੰ ਕਾਬੂ ਕਰਕੇ ਤੇ ਕਾਨੂੰਨੀ ਕਾਰਵਾਈ ਕਰਾਂਗੇ।